ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਬੀਤੀ ਰਾਤ ਦੋ ਪ੍ਰਵਾਸੀ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਜਿਹੜੇ ਮਜ਼ਦੂਰ ਸੀਗੇ, ਅਸੀਂ ਉਹ ਗੜੀ ਕੋਲਡ ਸਟੋਰ ਤੋਂ ਕੰਮ ਆ ਰਹੇ ਸੀ। ਇਹ ਰਸਤਾ ਗੜੀ ਨੂੰ ਜਾ ਰਿਹਾ, ਜਿਹੜਾ ਕਿ ਖੰਨਾ ਨਵਾਂ ਸ਼ਹਿਰ ਮਾਰਗ ਦੇ ਨਾਲ ਜਾਣਿਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਮੌਕੇ ਤੇ ਉਹਨਾਂ ਦੇ ਜਿਹੜੇ ਚੱਪਲਾਂ ਜਾਂ ਮੋਟਰਸਾਈਕਲ, ਗੱਡੀ ਦਾ ਸਮਾਨ ਬਿਖਰਿਆ ਪਿਆ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ ਪਰਿਵਾਰ ਦੇ ਮੈਂਬਰਾਂ ਦੇ ਨਾਲ ਤੇ ਪੁਲਿਸ ਮੁਲਾਜ਼ਮਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਕੀ ਨਾਮ ਹੈ ਜੀ?
ਰਤਨ ਸਿੰਘ ਜੀ।
ਮ੍ਰਿਤਕ ਕੀ ਲੱਗਦਾ?
ਗੋਬਿੰਦ ਸਾਡਾ ਭਤੀਜਾ ਜੀ।
ਕੀ ਨਾਮ ਸੀ?
ਗੋਬਿੰਦਾ ਜੀ, ਗੋਬਿੰਦਾ।
ਕੀ ਗੱਲਬਾਤ ਹੋਈ ਹੈ?
ਉਹ ਕੰਮ ਤੇ ਆਉਂਦੇ ਸੀਗੇ ਜੀ ਗੜੀ ਸਟੋਰ ਤੋਂ, ਤੇ ਉਹ ਇਧਰੋਂ ਗੱਡੀ ਆ ਰਹੀ ਸੀ, ਕੰਮ ਤੋਂ ਮੁੰਡਾ ਆ ਰਿਹਾ ਸੀ ਜੀ, ਤੇ ਸਮਰਾਲੇ ਵੱਲ ਗੱਡੀ ਜਾਂਦਾ ਸੀਗਾ ਤੇ ਮੌਕੇ ਤੇ ਉੱਥੇ ਵਾਰਦਾਤ ਹੋ ਗਈ ਜੀ।
ਕਾਹਦੇ ਨਾਲ ਵੱਜਿਆ?
ਗੱਡੀ ਨਾਲ ਹੋਇਆ ਜੀ, ਹਿਮਾਚਲ ਦੀ ਗੱਡੀ ਹੈ ਜੀ।
ਅੱਛਾ, ਮੌਕੇ ਤੇ ਕੀ ਮੌਤ ਹੋ ਗਈ?
ਮੌਤ ਹੋ ਗਈ ਜੀ ਬੱਚੇ ਦੀ ਦੋਏ ਦੀ ਮੌਕੇ ਤੇ ਜੀ।
ਕਿੰਨੇ ਬੱਚੇ ਨੇ ਇਹਦੇ? ਵਿਆਹ ਹੋਇਆ ਸੀ?
ਵਿਆਹ ਹੋਏ ਨੇ ਜੀ, ਦੋ ਤਿੰਨ ਤਿੰਨ ਮੁੰਡੇ ਆ ਜੀ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਿਆ ਜਾਵੇ।
ਕੀ ਨਾਮ ਆ?
ਚਮਨ ਕੁਮਾਰ ਜੀ।
ਮ੍ਰਿਤਕ?
ਮ੍ਰਿਤਕ ਮਿਥੁਨ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਾਂਜਾ ਜੀ।
ਕੀ ਗੱਲਬਾਤ ਹੋਈ ਹੈ?
ਉਹ ਆਲੇ ਸਟੋਰ ਦੇ ਵਿੱਚ, ਬਬਨ ਵਾਲੇ ਆਲੇ ਸਟੋਰ ਵਿੱਚ ਕੰਮ ਕਰਕੇ ਆ ਰਿਹਾ ਸੀ ਤੇ ਗੱਡੀ ਉਧਰੋਂ ਸੀ ਆਈ ਤੇ ਬੜੀ ਸਪੀਡ ਨਾਲ ਆਈ ਤੇ ਉਹਦੇ ਵਿੱਚ ਵੱਜਿਆ ਜੀ, ਤੇ ਗੱਡੀ ਹਿਮਾਚਲੀ ਨੰਬਰ ਦਾ ਸੀ ਜੀ। ਤੇ ਉਹਦੇ ਲਾਪਰਵਾਹੀ ਕਰਕੇ ਵੀ ਇਹ ਗੱਡੀ ਵੱਜੀ ਤੇ ਮੌਕੇ ਤੇ ਮੇਰੇ ਭਾਂਜੇ ਦੀ ਮੌਤ ਹੋ ਗਈ। ਅਸੀਂ ਤੇ ਉਹ ਵਿਆਹਿਆ ਹੋਇਆ ਸੀਗਾ, ਉਹਦੇ ਦੋ ਜਵਾਕ ਨੇ, ਛੋਟੇ ਛੋਟੇ ਜਵਾਕ ਨੇ ਜੀ।
ਵਿਆਹ ਹੋਇਆ ਸੀ ਜੀ ਉਹ? ਅੱਛਾ ਜੀ, ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਵੀ ਜੋ ਉਹਨਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਜੇ ਕਾਨੂੰਨੀ ਬਣਦੀ ਹੈ ਸਾਡੀ ਵੀ ਸਪੋਰਟ ਕੀਤੀ ਜਾਵੇ, ਨਾਲ ਕਾਨੂੰਨੀ ਕਿੱਦਾਂ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਮਾਮਲਾ ਜੀ ਅੱਜ ਐਕਸੀਡੈਂਟ ਦਾ?
ਰਾਤ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਨਾ ਇੱਥੇ ਪ੍ਰਵਾਸੀ ਰਹਿੰਦੇ ਹੈਗੇ ਗੁਰੂ ਕਲੋਨੀ ਦੇ ਵਿੱਚ, ਜਿਹੜੇ ਆਪਣੇ ਪੱਲੇਦਾਰੀ ਦਾ ਕੰਮ ਕਰਦੇ ਆ। ਕੋਲਡ ਸਟੋਰ ਤੋਂ ਰਾਤ ਕੋਈ 9:30, 9:40 ਕਿਤੇ ਕੰਮ ਕਰਕੇ ਵਾਪਸ ਆ ਰਹੇ ਸੀਗੇ ਤੇ ਇਹ ਸ਼ਿਵਾ ਪੈਲੇਸ ਹੈਗਾ ਜੀ ਸਮਰਾਲਾ ਰੋਡ ਤੇ, ਉੱਥੇ ਮਤਲਬ ਇਹਨਾਂ ਦੇ ਵਿੱਚ ਕਾਰ ਵੱਜੀ ਹੈਗੀ, ਸਿਟੀ ਹੋਂਡਾ ਕਾਰ, ਤੇ ਇਹ ਉਹਨਾਂ ਵਿੱਚ ਮੌਕੇ ਤੇ ਇੱਕ ਆਪਣੇ ਮੌਤ ਹੋ ਗਈ ਸੀਗੀ ਇੱਕ ਮਿਥੁਨ ਕੁਮਾਰ ਦੀ। ਇੱਕ ਜਦ 108 ਐਂਬੂਲੈਂਸ ਮੌਕੇ ਤੇ ਫਿਰ ਬੁਲਾਈ ਗਈ ਤੇ ਦੂਸਰੇ ਲੜਕੇ ਦੀ ਵੀ ਮੌਤ ਹੋ ਗਈ, ਜਿਹਦੇ ਵਿੱਚ ਦੋ ਲੜਕਿਆਂ ਦੀ ਮੌਤ ਹੋ ਗਈ ਤੇ ਇੱਕ ਇੰਜਰਡ ਹੈਗਾ। ਤੇ ਉਹ ਅਸੀਂ FIR ਦਰਜ ਕਰਕੇ ਤੇ ਜਿਹੜੀ ਹੈਗੀ ਆ ਪੋਸਟਮਾਰਟਮ ਕਰਾ ਕੇ ਵਾਰਸਾਂ ਨੂੰ ਡੈੱਡ ਬੋਡੀ ਦੇ ਰਹੇ ਆ। ਗੱਡੀਆਂ ਅਸੀਂ ਦੋਨੋਂ ਹੀ ਰਿਕਵਰ ਕਰ ਲਈਆਂ ਹੈਗੀਆਂ, ਮੋਟਰਸਾਈਕਲ ਤੇ ਕਾਰ।
ਇਹ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਜਿਹੜਾ ਕਾਰ
ਹਾਂ, ਚਾਲਕ ਹੈਗਾ ਸਤੀਸ਼ ਕੁਮਾਰ ਹੈ ਜੀ, ਊਨੇ ਦਾ ਰਹਿਣ ਵਾਲਾ ਹੈਗਾ, ਉਹਦੇ ਖਿਲਾਫ ਅਸੀਂ ਮਾਮਲਾ ਦਰਜ ਲਿਆ।